ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਤੇ ਅੱਜ ਬਾਈ ਆਪਾਂ ਵਿਖਾਉਂਦੇ ਆ ਤੁਹਾਨੂੰ ਰੱਬ ਨੇ ਮੀਂਹ ਪਾਇਆ। ਸਾ ਆਪਣੇ ਤਾਂ ਵੈਸੇ ਨਾ ਪਹਿਲਾਂ ਵੀ ਦੋ ਤਿੰਨ ਮੀਂਹ ਵਧੀਆ ਪਾ ਗਿਆ ਸੀ ਕਿਆਰੇ ਭਰ ਤੇ, ਪਰ ਨਾ ਕੱਲ ਜਿਹੜੀ ਝੁੱਟੀ ਲਾਤੀ ਉਹ ਤਾਂ ਯਾਰ ਧੱਕਾ ਹੀ ਕਰ ਗਿਆ। ਆਹ ਦੇਖੋ ਹੁਣ ਮੰਜਾ ਕੱਢੀ ਜਾਂਦੇ ਬਾਹਰ, ਇਹਦੇ ਨਾਲ ਅਸੀਂ ਹੁਣ ਇਹ ਤੇ ਰੱਖ ਰੱਖ ਕੇ ਪੱਠੇ ਵੱਢਾਂਗੇ ਚਰੀ। ਤੇ ਬਾਕੀ ਤੁਹਾਨੂੰ ਵਿਖਾਉਣਾ ਝੋਨਾ ਡੁੱਬਿਆ ਹੈ।
ਲਾ ਦਿਆਂ ਬਾਅਦ ਚ ਲਾਵਾਂਗੇ।
ਇਹ ਮੰਜਾ ਇੱਥੇ ਰੱਖ ਕੇ ਜਾਣਾ ਪਊ ਜਾਂ ਉੱਥੇ ਰੱਖਣਾ ਪਊ ਪਾਸੇ।
ਹਾਂ, ਪਾਸੇ ਕਰਦੇ ਆਂ ਪਰ ਚਰੀ ਜੋ।
ਹੂੰ ਉਡਾ ਦਿਆਂ ਕੋਈ ਨਹੀਂ। ਕੱਲ ਤਾਂ ਬਾਈ ਯਾਰ ਬਾਹਲਾ ਮੀਂਹ ਸਿੱਟਿਆ ਯਾਰ। ਅਸਲ ਸਹੀ ਪੁੱਛੋ ਨਾ ਵੀ ਝੋਨੇ ਵੀ ਡੁੱਬੇ ਐ। ਤੇ ਚਲੋ ਇਹ ਤਾਂ ਯਾਰ ਹੋ ਸਕਦਾ ਦੋ ਚਾਰ ਦਿਨਾਂ 'ਚ ਝੋਨੇ ਨੰਗੇ ਹੋ ਜਾਣ ਤੇ ਕੇਰਾਂ ਉੱਤੋਂ ਬਚਤ ਰਵੇ ਤਾਂ। ਪਰ ਜਿਹੜੀਆਂ ਮੱਕੀਆਂ ਸੀ ਚਾਰ ਵਾਲੀਆਂ
ਇਹ ਇਹਨਾਂ ਨੇ ਕੁਛ ਨਹੀਂ ਹੁੰਦਾ ਸਮੁੰਦਰ ਖੜੀਆਂ ਨੇ।
ਉਹ ਹੁਣ ਜਿਹੜੀਆਂ ਵੱਢੀਆਂ ਸੀ,
ਉਹ ਇਹਨਾਂ ਵੀ ਚਾਰ ਕੁ ਦਿਨ ਲੇਟ ਵੱਢੀਆਂ ਜਾਣਗੀਆਂ, ਹੁੰਦਾ ਕੁਛ ਨਹੀਂ।
ਹੂੰ ਮੈਂ ਤਾਂ ਸਿੱਟੀ ਡਿੱਗੀ ਵੀ ਹੈ ਵਿੱਚ ਯਾਰ, ਹਨਾ ਟਾਂਡੇ ਜਿਹੇ ਹੋਵੇ ਟੇਢੇ ਵਿੰਗੇ ਹੈਗੇ ਵਿੱਚ, ਛੇੜਾ ਸੀ ਨਾ।
ਨਹੀਂ ਡਿੱਗੀ ਡੁੱਗੀ ਤਾਂ ਨਹੀਂ, ਮਾੜੇ ਮੋਟੇ ਤਾਂ ਹੋਣਗੇ। ਐਂ ਤਾਂ ਹਵਾ ਬਹੁਤ ਬਹੁਤ ਤੇਜ਼ ਸੀ ਜਦੋਂ ਪਹਿਲਾਂ ਆਇਆ।
ਹੂੰ ਤੁਸੀਂ ਬਾਈ ਦੱਸਿਓ ਕਮੈਂਟ ਕਰਕੇ ਜਿਹੜੇ ਵੀਡੀਓ ਵੇਖਦੇ ਹੋਣਗੇ ਕਿੱਥੇ ਕਿੱਥੇ ਇੰਨਾ ਮੀਂਹ ਸਿੱਟਿਆ। ਵੈਸੇ ਤਾਂ ਮੀਂਹ ਇਹ ਬਹੁਤ ਏਰੀਏ 'ਚ ਆ ਇਹ
ਘੱਟੋ ਘੱਟ ਹੀ ਛੇਆਂ ਦਿਨਾਂ ਨੂੰ ਚੱਲੂ, ਛੇਆਂ ਸੱਤਾਂ ਦਿਨਾਂ ਨੂੰ।
ਮਸ਼ੀਨ ਇਹ 'ਚ ਮੱਕੀ 'ਚ ਨਹੀਂ ਚੱਲਦੀ।
ਹੂੰ ਹੂੰ
ਦੋ ਤਿੰਨ ਦਿਨ, ਤਿੰਨ ਚਾਰ ਦਿਨ ਤਾਂ ਪਾਣੀ ਨਹੀਂ ਸੁੱਕਦਾ ਬਾਈ।
ਨਹੀਂ ਜੇ ਨਾ ਹੁਣ ਮੀਂਹ ਪਾਇਆ ਤਾਂ ਪਾਣੀ ਮਾਰ ਜੂ ਸੂਤਾ।
ਮੀਂਹ ਪਿਆ ਬਹੁਤ ਭਾਰਾ।
ਉਧਰ ਛੱਡੀ ਬੈਠਾ ਨਾ ਕੈਵਟੀ ਚ, ਜੇ ਕੇਰਾਂ ਵੱਟਾਂ ਨੰਗੀਆਂ ਹੋਈਆਂ ਫੇਰ ਤਾਂ ਫੇਰ
ਨਹੀਂ ਉਹ ਭਲਾ ਕੈਵਟੀ 'ਚ ਕਿੰਨਾ ਛੱਡੀ ਰੱਖ, ਅਕਸਰ ਪਾਣੀ ਹੌਲੀ ਹੌਲੀ ਜਾਣਾ, ਰਜਿਆ ਬਹੁਤ ਆ ਪਾਣੀ।
ਜਾਣਾ। ਹੂੰ
ਹੂੰ ਅੱਜ ਦਾ ਕਿਹੜਾ ਮੌਸਮ ਬਈ ਸਾਫ਼ ਆ, ਧੁੱਪ ਨਿਕਲੀ ਆ, ਤੁਹਾਨੂੰ ਦਿਖਦੀ ਹੋਊਗੀ। ਤੇ ਪਰ ਹਜੇ ਵੀ ਦੱਸੀ ਜਾਂਦੇ ਆ ਹੁਣ ਤਾਂ ਯਾਰ ਨਾ ਹੀ ਪਾਵੇ।
ਆਪਣਾ ਉਹ ਭਲੀ ਕਰੂਗਾ ਯਾਰ।
ਹਾਂ ਹੁਣ ਤਾਂ ਡੱਕੇ ਲਾਈ ਜਾਂਦੇ ਸੀ ਤੇ ਥੋੜਾ ਜਿਹਾ ਥਾਂ ਰਹਿ ਗਿਆ ਸੀਗਾ ਵੀ ਹੋਊਗਾ ਕੋਈ ਚਾਰ ਕਨਾਲਾਂ ਥਾਂ ਬੀਜੇ ਝੋਨੇ 'ਚ, ਤੇ ਬਈ ਮੀਂਹ ਲੈ ਪਿਆ, ਬੁਰੇ ਹਾਲ ਕਰਤੇ, ਕੋਈ ਹਾਲ ਨਹੀਂ ਸੀ। ਚਾਰ ਚੁਫੇਰੇ ਸਾਰੀਆਂ ਵੱਟਾਂ ਇੱਕੋ ਹੀ ਹੋ ਗਈਆਂ। ਇੱਕ ਅੱਗੇ ਡਾਫ ਲੱਗਦੀ ਹੈ, ਇੱਕ ਤਾਂ ਹੁੰਦੀ ਹੈ ਨਾ ਵੀ ਵੱਟਾਂ ਉੱਤੋਂ ਦੀ ਚੱਲ ਪਾਣੀ ਵਗਿਆ ਜਾਂਦਾ, ਨੁਕਸਾਨ ਨਹੀਂ ਕਰਦਾ, ਤੇ ਜਦੋਂ ਡਾਫ ਲੱਗ ਜਾਂਦੀ ਇੱਕ ਥਾਂ ਖੜ ਜਾਂਦਾ, ਫਿਰ ਉੱਥੇ ਔਖਾ ਹੋ ਜਾਂਦਾ। ਤੇ ਬਾਕੀ ਪੱਠੇ ਵੀ ਆਪਣੇ ਡਾਫ 'ਚ ਹੀ ਆ। ਚਲੋ ਉਹ ਤਾਂ ਜੇ ਹੁਣ ਨਾ ਮੀਂਹ ਪਿਆ ਅੱਜ ਸ਼ਾਮ ਤੱਕ ਪੱਠਿਆਂ ਦਾ ਤਾਂ ਮਸਲਾ ਹੱਲ ਹੋ ਜਾਊਗਾ। ਗੱਲ ਤਾਂ ਦੁਬਾਰੇ ਉੱਤੋਂ ਨਾ ਆਵੇ ਫੇਰ ਹੀ ਆ। ਤੇ ਆ ਬਈ ਕੀਤੇ ਪਿਆ ਬੁਰੇ ਹਾਲ। ਅੱਜ ਆਪਾਂ ਤੁਹਾਨੂੰ ਵਿਖਾਉਣੇ ਆ ਮੀਂਹ ਦੇ ਕਾਰੇ ਵੀ ਕਿੰਨਾ ਕੁ ਮੀਂਹ ਪਿਆ
ਕੱਲ ਵਾਲਾ ਸ਼ਾਟ ਲਾਉਣਾ ਸੀ ਨਾਲ ਪੈਂਦੇ ਦਾ, ਪੈਂਦੇ ਮੀਂਹ।
ਹੈ।
ਨਾ ਸ਼ਾਟ ਲਾਉਣਾ ਸੀ ਨਾ।
ਮੀਂਹ ਪੈਂਦਾ ਸੀ ਤਾਂ ਐ ਸੀ ਇਹ ਭਿੱਜ ਜੂਗਾ।
ਨਹੀਂ ਨਹੀਂ, ਜਦੋਂ ਅੰਦਰ ਵੜ ਗਏ ਆਪਾਂ।
ਬਈ ਉਹ ਮੱਕੀ ਦਾ ਹੀ ਬੁਰਾ ਹਾਲ, ਮੱਕੀ ਦਾ ਬੜਾ ਬੁਰਾ ਹਾਲ ਹੈ ਨਾ। ਮੱਕੀ ਐ ਤਸੱਲੀ ਹੋਈ ਹੁੰਦੀ ਆ ਬਈ ਸੁੱਖੇ। ਜਿਵੇਂ ਉਹ ਮੱਕੀ ਆ ਬਈ ਵੱਢਣ ਵਾਲੀ ਸੀ ਉਹ, ਤੇ ਉਹਦੇ 'ਚ ਵੀ ਪਾਣੀ ਪੂਰੀ ਭਰੀ ਖੜੀ ਹੈ। ਇਹ ਤਾਂ ਹਿਸਾਬ ਦਾ ਕਰ ਗਿਆ ਨਾ, ਇਹ ਤਾਂ ਬਹੁਤ ਖਿੱਚਤਾ ਯਾਰ। ਮੱਕੀ 'ਚ ਵੀ ਨਿਕਲੇ ਹੋਊ ਫਿਰ ਪਾਣੀ।
ਇਹ ਜਦੋਂ ਐਵੇਂ ਕੱਢਤਾ ਨਹੀਂ, ਲੋੜ ਹੀ ਨਹੀਂ ਝੋਨੇ ਦਾ।
ਕਿੱਥੇ ਦਾ ਵੇਲਾ ਮੋਟਰ ਛੱਡ,
ਅੱਗੇ ਤਾਂ ਬਾਹਲਾ ਹੀ ਤਾਂ ਕਰਕੇ ਸੁਣਨਾ ਪੈ ਗਿਆ ਬੰਦਾ।
ਕਿੱਥੇ ਦਾ ਮੋਟਰ ਛੱਡਦੇ ਸੀ ਆਪਾਂ ਹਨਾ,
ਹਾਂ,
ਵੀ ਡੱਕੇ ਲਾਉਣੇ ਆ ਪਾਣੀ ਪਾਣੀ ਕਿੱਥੇ ਤੇ ਪਾਣੀ ਆ ਆਉਣਾ, ਕਿੱਥੇ ਪਾਣੀ ਆ ਕੱਢਣਾ ਪੈਂਦਾ ਐ ਨਾ, ਫਿਰ ਉਧਰੋਂ ਖਿੱਚ ਲੂੰ।
ਮੈਂ ਤਾਂ ਨਾ ਇੰਨਾ ਕੁ ਚੱਲੀ ਜਾਣ ਕੁਛ ਨਹੀਂ। ਫਿਰ ਇਹ ਨਾ ਭੈਣ
ਨਹੀਂ ਨਹੀਂ ਵੱਟ ਨਹੀਂ, ਹੁਣ ਨਹੀਂ ਬਣਦਾ।
ਇੱਥੇ ਕੋਈ ਡੋਲਾ ਡੋਲਾ ਰੱਖ ਦਿੰਦੇ ਆ, ਬਾਹਲਾ ਨਹੀਂ ਨਿਕਲਦਾ। ਆ ਰੱਖ ਦਿਆਂ।
ਹੂੰ ਇੰਨਾ ਜੋ ਰੱਖਦੇ ਔਰ ਲੇਟ ਚੱਕ ਮੈਂ ਐ ਜਾਈ ਜਾਊਗਾ, ਜਮਾ ਵੀ ਘਟ ਜੂ ਨਾ ਫਿਰ।
ਆ ਤੂੰ ਨਾ ਜੋ ਪੈਂਦਾ
ਜਿਹੜੇ ਰਹਿ ਗਏ ਡੱਕੇ ਵੀ ਲਾਉਣੇ ਆ ਨਾ ਆਪਾਂ, ਜਮਾ ਨਾ ਹੋ ਜੇ
ਮੈਨੂੰ ਜਮਾ ਇਹਦਾ ਬਹੁਤ ਉੱਚਾ ਵਾ ਨਾ ਤਾਂ ਉਹ।
ਕਿ ਫਿਰ ਮੋਟਰ ਛੱਡ ਲਾਂਗੇ।
ਨਹੀਂ ਨਹੀਂ, ਟੋਕ ਉੱਚੀ ਬਹੁਤ ਆਪਣੀ।
ਹੂੰ ਵੇ ਪਾਣੀ ਕਿੰਨਾ ਖਿੱਚਦੀ ਉਹਦਾ, ਪਾਣੀ ਨਹੀਂ ਖਿੱਚਦੀ ਮੋਟਰ ਆਹ।
ਹੂੰ ਮੀਰੀ ਪਈ ਜਾਂਦੀ ਹੁਣ ਤਾਂ। ਪੱਠੇ ਵੱਢਾਂਗੇ ਕਿੱਥੋਂ ਆਪਾਂ?
ਬਹੁਤ ਬੁਰਾ ਹਾਲ ਕੀਤਾ ਯਾਰ ਹਨਾ।
ਕਿ ਉਸੇ ਕਹਿ ਰਹੇ ਤੁਸੀਂ?
ਹੂੰ ਕਿਹੜੇ ਚ ਵੱਢੀਏ?
ਮੈਂ ਨਾ ਉਹ ਵੱਢ ਲਈ
ਕਿਹੜੀ
ਇਹਦੇ ਨਾਲ ਆ ਰੂੜੀ ਦੇ ਮੰਜਾ ਲੈ ਚੱਲਦੇ ਹਾਂ।
ਮੰਜਾ ਮੰਜਾ ਲੈ ਕੇ ਚੱਲੀਏ ਫਿਰ। ਚੱਲ ਮੰਜਾ ਕੱਢ ਫਿਰ।
ਇਹਦੇ ਨਾਲ ਨਾ ਨਾਂਗਾ ਜਿਹਾ ਬਣਾ ਲਾਂਗੇ ਪਰਾਂ ਨੂੰ।
ਹੂੰ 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 ਹੂੰ
ਨਾਂਗਾ ਬਣ ਗਿਆ ਮੁੜ ਕੇ ਬਸ।
ਪੱਠੇ ਵੱਢਣੇ ਵੀ ਬੁਰੇ ਹੋਏ ਪਏ ਆ, ਤੁਹਾਨੂੰ ਵਿਖਾਵਾਂਗੇ ਕਿੰਨਾ ਕਿੰਨਾ ਪਾਣੀ ਹੈ। ਹੂੰ ਆ ਪਾਲ ਕੁੱਗਰਿਆ ਸੀਗਾ ਮਧੋਲ ਤਾਂ ਸੁੱਖਿਆ ਏ।
ਨਹੀਂ ਸੀ ਬਹੁਤ
ਹੂੰ ਇੱਥੇ
ਇਹ ਨਾ ਭੈਣ ਜੋ ਅੱਖ ਨਹੀਂ ਪੱਟੀ ਆ। ਉਹ ਉੱਤੋਂ ਦੀ ਉਹਦੇ ਮੋਰੀ ਜੀ ਦਾ ਹੋ ਗਿਆ, ਵੇਖ ਲੈ ਇੰਨੇ ਕੁ ਸੰਨ ਦਾ ਪਾਣੀ।
ਹੂੰ
ਦੋ ਢਾਈ ਇੰਚ ਇੱਟ ਜੀ ਨਿਕਲੀ ਐ ਉਹਦੇ ਭੈਣ ਚੋ ਉੱਤੋਂ ਦੀ ਜਾਂਦਾ ਸੀ।
ਹੂੰ ਉਹ ਸੁੱਖੇ ਮੱਕੀ ਦੀਆਂ ਵੀਡੀਓ ਬਹੁਤ ਆਈ ਜਾਂਦੀਆਂ।
ਕੀ ਕਰੀ ਤੇਰੇ ਉਹਨੇ
ਤੇ ਹੋਰ
ਜਿਹੜੇ
ਬਹੁਤ ਔਖਾ ਹੋ ਜਾਂਦਾ ਯਾਰ। ਆਹੀ ਜੱਬ ਖਾਨਾ ਮੱਕੀ ਦਾ ਇਹ, ਜੇ ਤਾਂ ਸੁੱਕ ਬੁੱਕੇ ਚ ਆ ਗਿਆ ਕੰਮ ਤੇ ਫਿਰ ਤਾਂ ਇਹਦੇ ਨਾਲ ਦੀ ਰੀਸ ਨਹੀਂ। ਤੇ ਜੇ ਬੰਦਾ ਇਹਦੇ ਚ
ਤਿੰਨ ਚਾਰ ਦਿਨ ਦਾ ਖੱਡਾ ਹੀ ਨਹੀਂ ਭੈਣ ਚ ਲੋਟ ਆਉਂਦਾ, ਖੱਡਾ ਹੀ ਰਾਜ- ਰਾਜ ਗਿਆ ਪਾਣੀ ਉਹ ਚ ਵਿੱਚੇ ਸੁੱਕਿਆ ਪਾਣੀ ਉਹਨੇ ਕਿਹੜਾ ਕੱਢਿਆ ਤੇ ਕੱਢਿਆ ਕੱਲ
ਹੂੰ ਪਤਾ ਨਹੀਂ, ਨਹੀਂ ਕੱਢਿਆ।
ਫੇਰ
ਹੁਣ ਆਹ ਝੋਨਾ ਜਿਹਾ ਵੇਖੀ ਕਲਿੰਦਰੇ ਜਿਹੇ ਕੱਢਣ ਲੱਗ ਪਿਆ, ਵਧਣ ਜਿਹਾ ਲੱਗ ਪਿਆ। ਬਸ ਵਧੀਆ ਝੋਨਾ ਆਪਣਾ ਹੀ ਵਧਣੇ ਜੇ ਪੈ ਜੂਗਾ ਹੁਣ ਪਾਣੀ ਨਾਲ। ਤੇ ਵਧੀਆ ਫੋਟ ਕਰੀ ਜਾਂਦਾ ਸੀ।
ਝਾੜ ਤੇ ਫਰਕ ਪਊਗਾ ਇਹਨੂੰ ਹਨਾ।
ਬੰਦਾ ਸੋਚਦਾ ਕੁਛ ਹੈ ਤੇ ਬਣਦਾ ਕੁਛ ਹੈ ਨਾ। ਵੇਖ ਲੈ ਤੂੰ।
ਇਹ ਸੋਚਿਆ ਸੋਚਣਾ ਹੋਈ ਹੈ ਸੱਚੀ ਲਖਵਾਰ।
ਹੂੰ ਚਲੀਏ ਵੱਢੀਏ ਫਿਰ, ਪੱਠੇ ਤਾਂ ਵੱਢਣੇ ਪੈਣੇ ਆ। ਚੱਲ ਆ ਗਿਆ ਮੈਂ ਇੱਧਰ ਦੀ, ਤੂੰ ਉੱਥੇ ਚੱਲ। ਆਹ ਦੇਖੋ ਬਈ ਕੀਤੇ ਪਏ ਨਾ ਖਾਲੇ ਖੂਲੇ ਇੱਕ, ਅਜੇ ਅੱਗੇ ਜਾ ਕੇ ਵੇਖਿਓ। ਪਾਣੀ ਪੀਂਦਾ ਵੀ ਬਹੁਤ ਆ, ਵੇਖੋ ਖਾਲਿਆਂ ਦੀਆਂ ਵੱਟਾਂ ਪਾਣੀ ਪੀ ਜਾਂਦੀਆਂ। ਸਾਰੇ ਇੱਕ ਕੀਤਾ ਪਿਆ ਕੰਮ। ਆ ਦੇਖੋ ਖਾਲ ਦਾ ਪਤਾ ਨਹੀਂ ਲੱਗਦਾ ਕਿੱਥੇ ਹੈ। ਤੇ ਇਦੂ ਗਾਂਹ ਪਾਣੀ ਵਧਣ ਲੱਗ ਪੈਂਦਾ, ਐਨ ਥੋੜ੍ਹਾ ਜਿਹਾ ਨੀਵਾਂ ਤੇ ਜਿਵੇਂ ਜਿਵੇਂ ਨੀਵਾਂ ਉਵੇਂ ਉਵੇਂ ਚੜ੍ਹਾਅ ਜ਼ਿਆਦੇ ਪਾਣੀ ਦਾ। ਕਾਹਦੇ ਚ ਮਿਰਚਾਂ ਭਰੀਆਂ ਖੜੀਆਂ ਐ, ਇਹ ਤਾਂ ਭਰੀਆਂ ਖੜੀਆਂ ਐ। ਉਹ ਦੇਖੋ ਵੀ ਝੋਨਾ ਡੁੱਬਿਆ ਖੜਾ, ਇੰਨਾ ਮੀਂਹ ਸਿੱਟਿਆ ਰੱਬ ਨੇ। ਹੈ ਸੁੱਖੇ ਹੋਈ ਬਹੁਤ ਬਚ ਬਚ ਕੇ ਤੁਰਨਾ ਪੈਂਦਾ ਖਾਲ ਦੀ ਵੱਟ ਤੇ, ਕਦੇ ਪਾਣੀ 'ਚ ਨਾ ਡਿੱਗ ਪਈਏ। ਹੈਂ, ਦੇਖੋ ਬਈ ਹਾਲ। ਇੱਥੇ ਕੱਲ ਚੂਹਾ ਖੁੱਡਾਂ ਬਹੁਤ ਪੜਦਾ ਸੀ। ਦੇਖੋ ਹਾਲ ਬਈ, ਮੰਦੇ ਹਾਲ ਕਰਤੇ। ਪਾਣੀ ਭਲਾ ਜੇ ਦੋ ਦਿਨ ਲੱਗ ਗਏ ਤਾਂ ਵੀ ਪਾਣੀ ਘਟ ਜੂਗਾ ਬਹੁਤ। ਤੇ ਪਰ ਯਾਰ ਆਏਂ ਆ, ਕੇਰਾਂ ਤਾਂ ਐ ਨਾ ਸਾਰਾ ਕੁਝ ਸੁਕਾ ਦਿੰਦਾ ਨਾ। ਆਹ ਪੱਠੇ ਵੱਢਣੇ ਹੁਣ ਇੰਨੇ ਪਾਣੀ 'ਚ। ਤੂੰ ਕਿ ਚੂਹਿਆਂ ਦਾ ਕੀ ਬਣਿਆ ਹੋਊ ਹੁਣ ਇਹ? ਹੈਂ, ਉਹ ਮਤਲਬ ਪਈ 'ਚ ਵੜ ਗਏ ਹੋਣਗੇ ਨਾ, ਪਈ 'ਚ। ਬਾਹਲਾ ਪਾਣੀ ਯਾਰ, ਬਾਹਲਾ ਮੀਂਹ ਸਿੱਟਿਆ ਇੱਥੇ। ਕੋਈ ਯਾਰ ਬਈ ਢਾਲ ਵੀ ਆ ਤਾਂ ਨਾ ਵਾਹਣਾ ਦੀ। ਹੈਂ, ਕਿੱਧਰ ਦੀ ਚੱਲਾਂਗੇ ਤੂੰ ਵੇਖ, ਮੋੜਦਾ ਫਿਰ ਉਧਰ ਦੀ ਵਾਟ ਜ਼ਿਆਦੇ ਪੈਂਦੀ ਐ। ਇੱਥੋਂ ਵੱਢਣੇ ਆ? ਕਿਹੜੇ ਆਣਾ ਤੂੰ?
ਇੱਥੋਂ ਆਏ
ਮੈਂ ਤਾਂ ਨਾ ਵੱਢ ਲੈਨੇ ਆ, ਆਹਾ ਇੱਥੋਂ ਇੱਥੋਂ ਤੱਕ ਵੱਢ ਲੈਨੇ ਆ।
ਹਾਂ, ਇਹ ਤੇ ਪਈ ਤੇ ਰੱਖੇ ਜਾਣਗੇ। ਆਹੋ, ਕੱਲ ਨੂੰ ਇੱਥੋਂ ਵੜ ਲਾਂਗੇ।
ਕੱਲ ਨੂੰ ਫਿਰ ਦੋ ਜਣੇ ਵੱਢਣ ਵਾਲੇ ਹੋ ਜਾਣਗੇ। ਕੱਲ ਨੂੰ ਹੋ ਸਕਦਾ ਪਾਣੀ ਘਟ ਜੇ, ਪਾਣੀ ਜਾਂਦਾ ਬਹੁਤ ਉਧਰ ਨੂੰ। ਫੜਾ ਕੇ ਦਾਤੀ ਰੱਪਾ ਕੀਤਾ ਕੀ ਚਾਹੀ।
ਹਜੇ ਮੰਜਾ ਲਿਆਂਦਾ ਆਪਾਂ, ਉਹ ਮੰਜਾ ਲਿਆਂਦਾ
ਮੈਂ ਤਾਂ ਮੰਜਾ ਲਿਆਂਦਾ।
ਇੰਨੀ ਕੁ ਹੋਏ ਗੱਡੀ ਆ ਬਾਹ ਪਾਂ ਲਾ ਦੀ ਤਾਂ ਗੱਲ ਬਣ ਜੂ ਹੁਣ।
ਮੈਂ ਤਾਂ ਐ ਕਰਿਆ ਕਰੀ ਤੁਸੀਂ ਮੰਜਾ ਆਪਣਾ ਉੱਤੇ ਰੱਖਿਆ ਕਰ,
ਹਾਂ, ਉੱਤੇ ਹੀ ਚੱਕ ਲਿਆ ਕਰਾਂਗੇ,
ਉੱਤੇ ਰੱਖ ਲਿਆ ਕਰ।
ਐਂ ਕਰ ਲਾਂਗੇ, ਐਂ ਕਰ ਲਾਂਗੇ।
ਹੈ ਐ ਨਾ ਉੱਤੇ ਰੱਖ ਕੇ ਆਉਣ ਲਾਉ ਜਾਓ ਅੱਗੇ ਪਿੱਛੇ ਕਰਨਾ। ਮਾਰਾ ਚੁੱਪ ਕਰਕੇ ਮੰਜਾ ਉੱਤੇ ਰੱਖਿਆ।
ਹੂੰ ਹੂੰ
ਮੈਨੂੰ ਲੱਗਦਾ ਜਾਮਣਾ ਮੁੱਕ ਗਈਆਂ ਹੁਣ ਇਹਨਾਂ ਨੂੰ।
ਨਹੀਂ, ਆਹ ਤਾਂ ਚੱਲੀਆਂ ਹੁਣ ਜੰਮੂ ਜੇ।
ਹੈਂ?
ਆ ਜੰਮੂ ਜੇ ਤਾਂ ਹੁਣ ਚੱਲੇ ਬਾਈ ਬਿੱਲੂ ਕੇ ਜਿਹੜੇ ਬੂਝੇ ਜੇ।
ਨਹੀਂ ਯਾਰ, ਇਹ ਤਾਂ ਹੋਲੀ ਜਾਂਦੇ।
ਇਹਦਾ ਊਂ ਲਿਆ ਪੌੜੀ ਇਧਰੋਂ ਗਾਂਹ ਪਿਛਾਂਹ। ਵੇਖੋ ਪਾਣੀ।
ਸਮਝ ਨਹੀਂ ਲੱਗਦੀ ਨਾ।
ਹੂੰ
ਮੈਂ ਤਾਂ ਦੱਸ
ਹੂੰ
ਆਪਣਾ ਉਹ ਕਹਿੰਦਾ ਜਿਹੜਾ ਆਪਾਂ ਵੱਢੀ ਨਾ ਪਰੇ ਲੜਾਈ ਤਾਂ ਪੈਣ ਲੱਗਾ ਨੇੜੇ ਆਪਣਾ
ਹੂੰ ਹੂੰ
ਯਾਰ, ਉਹ ਵੀ ਆਪਾਂ ਗਿੱਲਾ ਹੀ ਵੱਢਿਆ
ਹੂੰ ਮੀਂਹ ਬਹੁਤ ਪੈਂਦਾ ਰਿਹਾ ਨਾ।
ਹੈਨਾ। ਹਾਂ, ਦੋ ਤਿੰਨ ਮੀਂਹ ਚ ਪੈ ਗਏ, ਗਿੱਲਾ ਹੀ ਵੱਢਣਾ ਪਿਆ ਉਹ।
ਹੂੰ
ਮਾੜਾ ਜਿਹਾ ਕੱਚ ਰਹੇ ਨਾ ਥੱਲੇ,
ਹੂੰ
ਪੈਰ 'ਚ ਰੜਕਦਾ, ਮੱਛਰ ਬਹੁਤ ਆ।
ਹੂੰ ਮੱਛਰ ਤਾਂ ਹੋਣਾ ਹੀ ਹੈ।
ਮੈਂ ਸਾਰੀ ਰਾਤ ਵੀ ਗਈ ਹੈ ਪਸ਼ੂ ਜੀ ਆਪਣੇ ਹਨਾ।
ਹੂੰ ਦੋ ਦੋ ਤਿੰਨ ਵਾਰੀ ਉੱਠ ਕੇ ਵੇਖਿਆ, ਮੈਂ ਕਿਹਾ ਗੱਲ ਕੀ ਹੈ।
ਵਧੀਆ।
ਫਿਰ ਮੈਂ ਨਾ ਸਮੁੰਦਰ ਕੇ ਪਹੂ ਅੰਦਰ ਹੈ, ਆਪਣੇ ਬਾਹਰ ਕਰਕੇ ਤਾਂ ਹੀ ਰਹਿੰਦੇ ਆ। ਮੈਂ ਕਿਹਾ ਪਹੂ ਨੂੰ ਉਹਨਾਂ ਨੂੰ।
ਇੱਕ ਵਾਰੀ ਮੈਂ ਉੱਠਿਆ, ਕੱਟੀ ਖੋਲ ਕੇ ਉਰੇ ਖੜੀ ਸਾਡੀ ਨਿੱਕੀ।
ਹੂੰ ਹੂੰ।
ਮੈਂ ਹੱਲ ਇਹ ਪ੍ਰਧਾਨ ਨੂੰ ਮੈਂ ਕਿਵੇਂ ਖੁੱਲੇ।